ਛੱਡ। ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਬਘੌਰਾ 'ਚ ਮੌਜੂਦ ਹਾਂ। ਤੁਹਾਨੂੰ ਪਤਾ ਹੈ ਕਿ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਹੋਈ ਹੈ, ਬਾਰਿਸ਼ ਹੋ ਰਹੀ ਹੈ, ਬਾਰਿਸ਼ ਚੱਲ ਰਹੀ ਹੈ, ਨਿਰੰਤਰ ਚੱਲ ਰਹੀ ਹੈ ਔਰ ਲੋਕਾਂ ਵਿੱਚ ਤਕਲੀਫ ਵਧੀ ਹੈ, ਚਿੰਤਾ ਵਧੀ ਹੈ। ਬਘੌਰਾ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਇਹ ਬੇਈ ਦੇ ਉੱਤੇ ਅਸੀਂ ਖੜੇ ਹਾਂ। ਇਹ ਨਾ ਸਮਝਿਓ ਕਿ ਕਿਤੇ ਅਸੀਂ ਇਟਲੀ ਦੇ ਵੈਨਿਸ ਸ਼ਹਿਰ 'ਚ ਆ ਗਏ ਹਾਂ ਤਾਂ ਪੁਲੀ ਬਣੀ ਹੋਈ ਹੈ। ਇਹ ਬੇਈ ਦੇ ਹਾਲਾਤ ਨੇ। ਆ ਤੁਸੀਂ ਦੇਖੋ ਕਿ ਲੋਕਾਂ ਅੰਦਰ ਚਿੰਤਾ ਵਧੀ ਹੈ ਕਿਉਂਕਿ ਪਾਣੀ ਇੱਕ ਪਾਸੇ ਜਿਹੜਾ ਘਰਾਂ 'ਚ ਦਾਖਲ ਹੋ ਗਿਆ, ਪਾਣੀ ਦੀ ਚਪੇਟ 'ਚ ਲੋਕ ਆ ਚੁੱਕੇ ਆ, ਉਹ ਘਰਾਂ ਦੇ ਬਾਹਰ ਆਪ ਬੰਨ ਲਾਣੇ ਪੈ ਗਏ ਆ। ਇਧਰਲੇ ਪਾਸੇ ਤੁਸੀਂ ਤਕਲੀਫ ਦੇਖੋ ਕਿੰਨੀ ਹੈ ਔਰ ਲੋਕਾਂ ਦਾ ਕਹਿਣਾ ਕਿ ਤੁਰੰਤ ਜਿਹੜਾ ਐਕਸ਼ਨ ਹੋਣਾ ਚਾਹੀਦਾ ਹੈ। ਕੰਧ ਕਮਜ਼ੋਰ ਹੈ, ਬਿਮਾਰੀਆਂ ਦਾ ਘਰ ਹੈ ਔਰ ਤੁਸੀਂ ਉਧਰਲੇ ਪਾਸੇ ਘਰ ਦੇਖੋ, ਆ ਵੀ ਕਿਤੇ ਪੁਲੀ ਟੁੱਟ ਨਾ ਜਾਵੇ ਕਿਉਂਕਿ ਪਾਣੀ ਦਾ ਬਹਾਵ ਜਦੋਂ ਤੇਜ਼ ਹੋ ਜਾਂਦਾ, ਤੁਹਾਨੂੰ ਪਤਾ ਕਿ ਪਾਣੀ ਆਪਣਾ ਰਾਹ ਆਪ ਬਣਾਉਂਦਾ, ਤਾਂ ਚਿੰਤਾ ਜਿਹੜੀ ਹੈ ਹਰ ਇੱਕ ਸੈਕਿੰਡ, ਹਰ ਇੱਕ ਮਿੰਟ ਜਿਹੜੀ ਹੈ ਵੱਧਦੀ ਜਾਂਦੀ ਹੈ ਜੀ। ਆਹ ਕੰਧ ਜਿਹੜੀ ਹੈ ਇਹ ਵੀ ਡਿੱਗਣ ਦਾ ਖਤਰਾ। ਜੀ ਭਾਜੀ, ਆ ਕੇ ਇੱਕ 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 ਵਾਰੀ ਆਪਣੇ ਜਿਹੜੇ ਤੁਸੀਂ ਭਾਵ ਆ, ਆ ਜਾਓ ਅੱਗੇ ਆ ਜਾਓ ਕਿਉਂਕਿ ਮਾਈਕ ਦੀ ਥੋੜੀ ਗੱਲ ਹੈ ਜੀ।
ਉਹ ਅਸੀਂ ਤਾਂ ਇਹ ਕਹਿੰਦੇ ਸਾਡਾ ਜਿਹੜਾ ਇੰਤਜ਼ਾਮ ਹੋਣਾ ਚਾਹੀਦਾ ਜ਼ਰੂਰ। ਇਹ ਸੰਨ ਅਠਾਸੀ ਤੋਂ ਇਦਾਂ ਹੀ ਇਹੀ ਹਾਲ ਵਾ ਜੀ।
ਅੱਛਾ, ਪਹਿਲਾਂ ਪ੍ਰਸ਼ਾਸਨ ਨੂੰ ਲਿਖ ਕੇ ਨਹੀਂ ਦਿੱਤਾ?
ਪਹਿਲਾਂ ਬਹੁਤ ਭਾਈ ਡੀਸੀ ਸਾਹਿਬ ਵੀ ਆ ਕੇ ਗਏ ਪਹਿਲਾਂ ਪਾਣੀ 'ਚ।
ਕਦੋਂ ਕਦੋਂ ਆ ਕੇ ਗਏ ਆ?
ਉਹ ਪਿਛਲੇ ਤੋਂ ਪਿਛਲੇ ਸਾਲ ਜਦ ਪਾਣੀ ਆਇਆ ਉਦੋਂ ਆ ਕੇ ਗਏ, ਉਹ ਦੇਖ ਕੇ ਗਏ, ਕੋਈ ਨਹੀਂ ਸਾਡੀ ਸਾਰ ਲੈਂਦਾ ਜੀ।
ਅੱਛਾ ਜੀ।
ਆ ਜਿਹੜੀ ਪੁਲੀ ਆ, ਇਹਦੇ ਉੱਪਰ ਤਿੰਨ ਤਿੰਨ ਫੁੱਟ ਪਾਣੀ ਚੱਲਦਾ ਆ, ਜਿੰਨੇ ਘਰ ਸਭ ਡੁੱਬੇ ਹੁੰਦੇ ਆ। ਇਹ ਸਭ ਲੋਕਾਂ ਨੇ ਮਿਹਨਤਾਂ ਕਰ ਕਰਕੇ ਬਣਾਏ ਆ।
ਹੁਣ ਮੀਂਹ ਜਿਹੜਾ ਆ ਤਿੰਨ ਚਾਰ ਤਰੀਕ ਤੱਕ ਦੱਸਿਆ ਹੈ ਲਗਾਤਾਰ, ਮਨ 'ਚ ਚਿੰਤਾ ਵੱਧਦੀ ਹੈ ਕਿਉਂਕਿ ਅਜੇ ਹੁਣੇ ਹੀ ਇਹ ਹਾਲਾਤ ਆ, ਦੋ ਦਿਨ ਹੋਰ ਲਗਾਤਾਰ ਮੀਂਹ ਪੈ ਗਿਆ, ਪਾਣੀ ਤਾਂ ਘਰਾਂ 'ਚ ਚਲੇ ਜਾਣਾ।
ਹਾਂਜੀ ਹਾਂਜੀ, ਫਿਰ ਪਾਣੀ ਜਾਊਗਾ ਹੀ ਜਾਊਗਾ, ਘਰਾਂ ਤਿੰਨ ਤਿੰਨ ਫੁੱਟ ਪਾਣੀ ਘਰਾਂ ਵਿੱਚ ਜਾ ਵੜਦਾ ਜੀ। ਲੋਕਾਂ ਦਾ ਮਕਾਨ ਬੈਠੇ ਪਏ ਆ।
ਪਿਛਲੇ ਪਾਸੇ ਮੈਂ ਦੇਖ ਕੇ ਆਇਆ ਕਿ ਪਾਣੀ ਘਰਾਂ 'ਚ ਪਹੁੰਚ ਗਿਆ ਆ।
ਪਾਣੀ ਵੜ ਗਿਆ ਜੀ ਉੱਧਰ ਸਾਰੇ, ਇੱਧਰਲੇ ਪਾਸੇ ਸਾਰੇ ਪਾਣੀ ਘਰਾਂ ਜਾ ਵੜਿਆ ਜੀ। ਹਾਂਜੀ ਹਾਂਜੀ।
ਅੱਛਾ, ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ?
ਪਾਣੀ ਦਾ ਵਹਾਅ ਤਾਂ ਬਹੁਤ ਤੇਜ਼ ਆ ਜੀ, ਪਾਣੀ ਦਾ ਇੰਨਾ ਤੇਜ਼ ਆ ਬੰਦਾ ਹੜਨੇ ਤਿਆਰ ਹੋਇਆ ਜੀ ਇੱਥੇ।
ਜਿਹੜੀ ਇੱਕ ਚੀਜ਼ ਮੈਂ ਹੋਰ ਦੇਖ ਪਾ ਰਿਹਾ ਵਿਜੇ, ਇੱਧਰ ਦਿਖਾਈ, ਬਾਉਂਡਰੀ ਕੋਈ ਨਹੀਂ ਹੈ, ਬੱਚਿਆਂ ਲਈ ਬਹੁਤ ਖਤਰਾ ਹੈ।
ਕੋਈ ਬਾਉਂਡਰੀ ਨਹੀਂ ਜੀ।
ਤੁਰੇ ਜਾਂਦੇ ਕਿਸੇ ਦਾ ਪੈਰ ਫਿਸਲ ਜਾਂਦਾ, ਕਿਸੇ ਬਜ਼ੁਰਗ ਦਾ ਪੈਰ ਫਿਸਲ ਜਾਂਦਾ, ਕੋਈ ਬੇਂਚ ਡਿੱਗ ਜਾਂਦਾ, ਤਾਂ ਬਾਉਂਡਰੀ ਕੋਈ ਨਹੀਂ ਹੈ। ਇਹ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਨਹੀਂ?
ਇਹ ਜ਼ਿੰਮੇਵਾਰੀ ਹੈ ਉਹਨਾਂ ਦੀ, ਜ਼ਿੰਮੇਵਾਰੀ ਹੈ ਜੀ। ਇਹ ਸਾਰੇ ਉਹਨਾਂ ਨੂੰ ਕਰਨਾ ਚਾਹੀਦਾ, ਇੰਤਜ਼ਾਮ ਹੋਣਾ ਚਾਹੀਦਾ ਜ਼ਰੂਰ। ਇਹ
ਖਤਰੇ 'ਚ ਖੜੇ ਆ, ਆਫਤ 'ਚ ਖੜੇ ਆ ਤੁਸੀਂ।
ਬਹੁਤ ਜ਼ਿਆਦਾ ਜੀ ਖਤਰੇ 'ਚ ਖੜੇ ਆ ਜੀ। ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਨਸਾਫ ਚਾਹੀਦਾ ਹੈ ਜੀ। ਦੇਖੋ ਆਹ ਕੰਧ ਵੀ ਦੇਖੋ, ਇਹ ਸ਼ੁਰੂਆਤ ਹੈ, ਇਹ ਤੋਂ ਉੱਪਰ ਪਾਣੀ ਚੱਲਦਾ ਜੀ।
ਇਹ ਤਾਂ ਸ਼ੁਰੂਆਤ ਆ।
ਘਰਾਂ ਦੇ ਵਿੱਚ ਸਾਰਿਆਂ ਦੇ ਪਾਣੀ ਵੜ ਜਾਂਦਾ ਆ। ਇਹ ਤਾਂ ਹਲੇ ਸ਼ੁਰੂਆਤ ਹੈ। ਸਵੇਰ ਦੇ ਅਸੀਂ ਜੀ ਸੱਤ ਵਜੇ ਦੇ ਲੱਗੇ ਹੋਏ ਆ ਜੀ ਇੱਥੇ ਬਾਂਸ ਲੈ ਕੇ, ਜਿੰਨਾ ਕੂੜਾ ਆਉਂਦਾ ਆ ਸਾਰੇ ਮਹੱਲੇ ਦੇ ਸਾ-
ਉਹਦੇ ਵਿੱਚੋਂ ਘਾਹ ਦੇ ਘੱਟੋ ਘੱਟ ਵੀ ਇੰਨੀਆਂ ਪੰਡਾਂ ਕੱਢੀਆਂ, ਘਾਹ ਦਾ ਇੰਨਾ ਫਲੋ ਵਿੱਚੋਂ ਕੱਢਿਆ ਤੇ ਪੁੱਛੋ ਮਤ ਜੀ।
ਦੱਸੋ ਦੱਸੋ ਦੱਸੋ।
ਸਵੇਰ ਦੇ ਸਾਡੇ ਆਹ ਕੀੜੀਆਂ ਕਾਢੇ ਲੜ ਲੜ ਕੇ ਬੁਰਾ ਹਾਲ ਹੋ ਗਿਆ, ਧੱਫੜ ਪੈ ਗਿਆ ਸਾਡੇ।
ਕੋਈ ਨਹੀਂ ਇੱਥੇ ਪੰਚਾਇਤ ਦਾ, ਨਾ ਕੋਈ ਇੱਥੇ ਹੋਰ ਪ੍ਰਸ਼ਾਸਨ, ਕੋਈ ਨਹੀਂ ਸਾਡੀ ਕੋਈ ਸੁਣਦਾ।
ਕੋਈ ਵੀ
ਸਰਕਾਰੀ ਅਧਿਕਾਰੀ ਪਹੁੰਚਿਆ?
ਕੋਈ ਨਹੀਂ ਪਹੁੰਚਦਾ ਜੀ, ਕੋਈ ਨਹੀਂ ਪਹੁੰਚਦਾ ਇੱਥੇ।
ਉਹ ਮਾਤਾ ਨਹੀਂ ਬੱਚੂ।
ਦੇਖ ਲਓ ਘਰਾਂ ਦਾ ਸਾਡਿਆਂ ਦਾ ਹਾਲ ਦੇਖ ਲਓ, ਪਾਣੀ ਕਿੰਨਾ ਆ।
ਘਰ 'ਚ ਪਾਣੀ ਜਿੱਦਾਂ ਆਇਆ ਹੈਗਾ।
ਤੁਹਾਡੇ ਘਰ ਪਾਣੀ ਆ ਗਿਆ?
ਹਾਂਜੀ।
ਇੱਥੋਂ ਕਿੰਨੀ ਦੂਰ ਹੈ ਜੀ ਤੁਹਾਡਾ ਘਰ?
ਆ ਨਾਲ ਹੀ ਆ, ਦੇਖੋ ਤਾਂ।
ਇਹਨਾਂ ਦੇ ਪਾਣੀ ਪਹਿਲੋਂ ਇਹਨਾਂ ਇੱਧਰ ਸਾਰਿਆਂ ਦੇ ਘਰਾਂ ਚ ਆਂਦਾ ਆ।
ਜੀ ਜੀ। ਅੱਛਾ, ਬਿਜਲੀ ਦਾ ਬਿਜਲੀ ਦੀਆਂ ਤਾਰਾਂ ਵੀ ਥੱਲੇ ਡਿੱਗਣ ਨੂੰ ਕਰਦੀਆਂ, ਇਹਦਾ ਕਰੰਟ ਆਇਆ ਨਾ ਪੂਰੇ ਪਿੰਡ 'ਚ।
ਹੋਰ
ਇਹ ਕਰੰਟ ਵੀ ਆ ਸਕਦਾ ਜੀ, ਕਰੰਟ ਆਉਂਦਾ ਕੋਈ ਮੌਤ ਵੀ ਹੋ ਸਕਦੀ ਹੈ, ਜਾਨੀ ਖਤਰਾ ਹੋ ਸਕਦਾ ਜੀ ਪੂਰਾ ਜਿੱਦਾਂ ਨੂੰ ਤਾਰਾ
ਕੋਈ ਨੇੜੇ ਲੱਗਦਾ।
ਸਾਰਿਆਂ ਨੇ ਸਮਾਨ ਆਪਣਾ ਮਸੀ ਰੱਖਿਆ ਚੱਕ ਚੱਕ ਕੇ, ਪਾਣੀ ਜਦੋਂ ਦਾ ਕਾ- ਆਇਆ ਵਾ।
ਸਮਾਨ ਚਕਾਇਆ।
ਆ ਤੁਸੀਂ ਜਿਹੜੇ ਆ ਵੀਰੇ, ਤੂੰ ਇੱਧਰ ਆਈ ਮੜ ਜੀ, ਗੱਲ ਤੇਰੀ ਵਿੱਚ ਰਹਿ ਗਈ ਸੀ ਬੋਲੀ।
ਹਾਂ, ਅਸੀਂ ਤਾਂ ਇਹ ਕਹਿੰਦੇ ਜੀ ਇਨਸਾਫ ਚਾਹੀਦਾ ਆ। ਦੇਖ ਲਓ ਬਿਜਲੀ ਦੀਆਂ ਤਾਰਾਂ ਉੱਪਰ ਆ, ਸੱਤ ਵਜੇ ਦੇ ਲੱਗੇ ਹੋ ਆ ਜੀ ਬਾਂਸ ਲੈ ਕੇ, ਇੱਥੇ ਕਰੰਟ ਵੀ ਲੱਗ ਸਕਦਾ ਆ, ਕੋਈ ਵੀ ਗੱਲਬਾਤ ਹੋ ਸਕਦੀ ਆ। ਤੁਸੀਂ ਦੇਖ ਸਕਦੇ ਬਾਕੀ ਸਾਡੇ ਸਾਰੇ ਮਹੱਲੇ ਦੇ।
ਇੱਕ ਗੱਲ ਦੱਸੋ ਹੈ।
ਹਾਂਜੀ।
ਇੱਕ ਮੈਨੂੰ ਹੋਰ ਗੱਲ ਦੱਸੋ, ਤੁਸੀਂ ਹੁਣ ਪ੍ਰਸ਼ਾਸਨ ਨੂੰ ਕਦੋਂ ਦੱਸਿਆ ਸੀਗਾ? ਕਿਉਂਕਿ ਹਾਲ ਦੇਖੋ ਪ੍ਰਸ਼ਾਸਨ ਕੋਲ ਡੇਟਾ ਆਉਂਦਾ ਆ, ਪਿਛਲੇ ਛੇ ਮਹੀਨੇ ਤੋਂ ਮੌਸਮ ਵਿਭਾਗ ਵਾਲੇ ਕਹਿ ਰਹੇ ਆ ਕਿ ਇਸ ਵਾਰ ਤਬਾਹੀ ਹੋ ਸਕਦੀ ਹੈ, ਫਿਰ ਵੀ ਇੱਥੇ ਕੋਈ ਨਹੀਂ ਵੜਿਆ।
ਨਹੀਂ, ਇੱਥੇ ਨਹੀਂ ਭਾਜੀ ਕੋਈ ਆਇਆ।
ਇੱਥੇ ਨਹੀਂ ਕੋਈ ਵੀ ਭਾਈ ਸੁਣਦਾ ਹੈਗਾ, ਨਹੀਂ ਕੋਈ ਨਹੀਂ ਸੁਣਦਾ ਹੈਗਾ।
ਅਸੀਂ ਆਪ ਕਹਿੰਦੇ ਆ ਤਾਂ ਨਹੀਂ ਕੋਈ ਵੀ ਦੇਖਦਾ ਹੈਗਾ।
ਤਿੰਨ ਮਹੀਨੇ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ।
ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਭੈਣ ਉਹਨਾਂ ਦੇ ਹਾਲਾਤ ਦੇਖੋ। ਇਹ ਆਪ ਭੈਣਾਂ ਵੀਰ ਜਿਹੜੇ ਆ ਪਾਣੀ ਨੂੰ ਆਪ ਇੱਕ ਪਾਸੇ ਕਰ ਰਹੇ ਆ ਬਾਂਸਾਂ ਨਾਲ, ਕਿਉਂਕਿ ਆ ਵੀਰ ਨੇ ਦੱਸਿਆ ਵਿੱਚ ਗੰਦ ਮੰਦ ਬਹੁਤ ਆ ਰਿਹਾ। ਤੇ ਤੁਸੀਂ ਦੇਖੋ ਜੋ ਕੰਮ ਪ੍ਰਸ਼ਾਸਨ ਦਾ, ਜੇ ਪ੍ਰਸ਼ਾਸਨ ਤਿੰਨ ਚਾਰ ਪੰਜ ਮਹੀਨੇ ਪਹਿਲਾਂ ਸੁਚੇਤ ਹੁੰਦਾ।
ਆਹ ਦੇਖੋ ਜੀ ਘਾਹ ਆਂਦਾ, ਏਦਾਂ ਏਦਾਂ ਦੇ ਨੜੇ ਆਂਦੇ ਆ, ਘਾਹ ਆਪ ਕੱਢਦੇ ਆ ਬਾਂਸ ਦੇ ਨਾਲ।
ਹਟੇ ਆ, ਸਾਡੇ ਕੋਲ ਵੀਡੀਓ ਪਈ ਆ, ਬਹੁਤ ਜ਼ਿਆਦਾ ਫਸਿਆ ਹੋਇਆ ਸੀ, ਸਾਰੇ ਲੱਗੇ ਹੋਏ ਸੀ, ਬਹੁਤ ਗੰਦ ਕੱਢਿਆ ਆ।
ਅੰਦਰਾਂ 'ਚ ਵੜਨੇ ਵਾਲਾ ਪਾਣੀ ਸਾਡੇ।
ਹੁਣ ਇਹ ਤੁਸੀਂ ਦੇਖੋ, ਇਹ ਭੈਣ ਹੋਣੀ ਆ ਜਾਂ ਬਾਕੀ ਭੈਣਾਂ ਆ, ਗਿੱਲੇ ਹੋ ਚੁੱਕੇ ਪੂਰੇ, ਬਿਮਾਰੀ ਦਾ ਖਤਰਾ ਨਹੀਂ ਬਣਦਾ?
ਬੰਦਾ ਜੀ।
ਬੰਦਾ ਬਿਮਾਰ ਹੋ ਜਵੇ, ਕੌਣ ਜ਼ਿੰਮੇਵਾਰ ਹੈ?
ਕੋਈ ਬੱਚਾ ਡਿੱਗ ਸਕਦਾ ਜੀ।
ਕੋਈ ਨਹੀਂ ਜ਼ਿੰਮੇਵਾਰ।
ਹਮੇਸ਼ਾ ਹੀ ਮੱਛਰ ਇੰਨਾ ਆ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ, ਕੋਈ
ਵੋਟਾਂ ਲੈਣ ਆਉਂਦੇ ਆ ਜੀ, ਵੋਟਾਂ ਲੈਣ ਆਉਂਦੇ, ਹੋਰ ਕੁਝ ਨਹੀਂ ਕਰਨ ਆਉਂਦੇ।
ਅਸੀਂ ਤਾਂ ਵੋਟਾਂ ਹੁਣ ਪਾਣੀਆਂ ਨਹੀਂ ਕਿਸੇ ਨੂੰ।
ਵੋਟਾਂ ਲੈਣ ਆਉਂਦੇ, ਵੋਟਾਂ ਬਾਅਦ ਪੰਜ ਸਾਲ ਕੋਈ ਪੁੱਛਦਾ ਨਹੀਂ ਕਿਸੇ ਨੂੰ ਵੀ, ਕੋਈ ਕਿਸੇ ਨੂੰ ਨਹੀਂ ਪੁੱਛਦਾ ਜੀ ਇੱਥੇ।
ਚਾਹੇ ਕੋ- ਕੋਈ ਆ ਜਾਵੇ।
ਮਾਤਾ, ਰੱਬ ਨਾ ਕਰੇ, ਅਸੀਂ ਅਰਦਾਸ ਕਰਦੇ, ਬੇਨਤੀਆਂ ਕਰਦੇ ਆ, ਰੱਬ ਨਾ ਕਰੇ, ਪਰ ਜੇ ਪਾਣੀ ਫਲੋ ਕਰ ਗਿਆ ਤਾਂ ਫਿਰ ਬਣੂਗਾ ਕੀ?
ਹਾਂ। ਕੁਛ ਵੀ ਨਹੀਂ ਬਣਨਾ, ਫਿਰ ਤਾਂ ਡੁੱਬਾਂਗੇ, ਫਿਰ ਤਾਂ
ਸਾਡੇ ਅੰਦਰ ਜਾ ਕੇ ਦੇਖੋ ਇੱਕ ਵਾਰੀ, ਤੁਹਾਨੂੰ ਦਿਖਾਉਂਦੇ ਆ।
ਦੇਖੋ।
ਬਣੂਗਾ ਕੀ ਤੋਂ ਮੈਨੂੰ ਲੱਗਦਾ ਬਚੂਗਾ ਕੀ?
ਆ ਜਾਓ, ਆਓ ਦੇਖੋ ਜਰਾ।
ਅੰਦਰ ਚ ਚਲੇ
ਘਰਾਂ 'ਚ ਰੱਖੇ ਹੋਏ ਆ।
ਮੈਂ ਤਾਂ ਕਹਿੰਦਾ ਅਸੀਂ ਤਾਂ ਫਿਰ ਇਹ ਸਵਾਲ ਕਰੀਏ, ਬਚੂਗਾ ਕੀ? ਬੜੀ ਮੁਸ਼ਕਿਲ ਨਾਲ ਅਸੀਂ ਇੱਥੇ ਗੱਡੀ ਲੈ ਕੇ ਪਹੁੰਚੇ ਆ, ਵੀਰ ਉਹਨਾਂ ਨੇ ਰਾਹ ਦਿਖਾਏ ਆ ਸਾਨੂੰ। ਹੁਣ ਤਾਂ ਬੂਟ ਖੋਲਣੇ ਪੈਣੇ ਸਭ ਹੀ, ਕੋਈ ਗੱਲ ਨਹੀਂ। ਤੇ ਬੜੀ ਮੁਸ਼ਕਿਲ ਨਾਲ, ਨਹੀਂ ਕੋਈ ਗੱਲ ਨਹੀਂ ਜੀ, ਹੁਣ ਤੁਹਾਡੇ ਨਾਲ ਹੀ ਆ, ਆ ਗਏ ਤਾਂ ਤੁਹਾਡੇ ਨਾਲ ਹੀ ਆ ਅਸੀਂ ਹੁਣ।
ਪੁੱਛੋ ਨਾ ਜੀ ਸੂਰੀ ਸਾਹਿਬ, ਸਵੇਰ ਦੇ ਸੱਤ ਵਜੇ ਦੇ ਲੱਗੇ ਹੋਏ ਆ ਲੋਕਾਂ ਦਾ ਸਮਾਨ।
ਚ ਹੜ੍ਹ ਆਇਆ ਸੀ ਨਾ, ਇੱਥੇ ਕੋਈ ਜੇਸੀਬੀ ਨਹੀਂ ਸੀ ਆਈ। ਇਹਨਾਂ ਨੇ ਸਾਰਿਆਂ ਨੇ ਟਾਂਗੀਆਂ ਨਾਲ ਆਪ ਕੂੜਾ ਕੱਢਿਆ ਸੀ ਸੈਫਨ ਅੱਗੋਂ। ਕੋਈ ਨਹੀਂ ਸੀ ਆਇਆ, ਸਾਨੂੰ ਉੱਦੇ ਝੂਠੇ ਲਾਰੇ ਲਾਈ ਗਏ, ਜੇਸੀਬੀ ਆ ਜਾਣੀ, ਜੇਸੀਬੀ ਆ ਜਾਣੀ, ਕੋਈ ਨਹੀਂ ਬੜਿਆ ਸਾਡੇ।
ਹੁਣ ਜਿਹੜੀ ਜੇਸੀਬੀ ਇੱਕ ਲੱਗੀ, ਉਹ ਪਿੰਡ ਵਾਲੇ ਨੇ ਆਪ ਪ੍ਰਬੰਧ ਕੀਤਾ।
ਉਹ ਲਾਪਰਵਾਹੀ ਇਹਨਾਂ ਦੀ, ਅਸੀਂ ਛੇ ਮਹੀਨੇ ਹੋ ਗਏ ਕਹਿੰਦੇ ਨੂੰ, ਉਹ ਹੋਣਗੇ, ਅਸੀਂ ਜ਼ੋਰ ਪਾਇਆ ਨਾ ਆਏ ਆ ਉਹ।
ਉਹ ਕਹਿੰਦੇ ਕਹਿੰਦੇ ਪਿੰਡ ਵਾਲਿਆਂ ਨੇ ਪ੍ਰਬੰਧ ਕੀਤਾ, ਸਰਕਾਰ ਨੇ ਨਹੀਂ ਭੇਜੀ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕੀਤਾ ਉਹਨਾਂ ਨੇ, ਕੁਛ ਨਹੀਂ ਕੀਤਾ ਸਰਕਾਰ ਨੇ।
ਲਾਗੇ ਲਾਗੇ ਪਿੰਡਾਂ ਦੇ ਵਿੱਚ ਸਾਰੇ ਪਾਸੇ ਸਾਰਾ ਕੁਝ ਸਾਫ਼ ਹੋਏ, ਟੋਬੇ ਸਾਫ਼ ਹੋਏ, ਇੱਥੇ ਕੁਝ ਨਹੀਂ ਹੋਇਆ।
ਪਾਣੀ ਅੰਦਰਾਂ ਨੂੰ ਸ਼ੁਰੂ ਹੋ ਗਿਆ ਆ। ਇਹ ਪਾਣੀ ਸਾਰਾ ਅੰਦਰ ਜਾਣਾ ਆ।
ਆਹ ਦੇਖੋ, ਇੱਥੋਂ ਪਾਣੀ ਅੰਦਰ ਆ ਜਾਂਦਾ।
ਆ ਦੇਖੋ, ਆ ਬੈੱਡ ਦੇਖੋ ਕਿੱਦਾਂ ਤਾਰ।
ਇਹ ਤਾਂ ਮਾਤਾ ਉੱਚਾ ਆ, ਇੱਧਰ ਨੂੰ ਕਿੱਦਾਂ ਆ ਗਿਆ ਪਾਣੀ?
ਹਾਂਜੀ, ਸਾਡੇ ਸਭ ਤੋਂ ਪਹਿਲਾਂ ਆਉਂਦਾ ਪਾਣੀ। ਦੇਖੋ, ਸਾਰਾ ਕਮਰਾ ਚੋਂਦਾ ਹੈਗਾ, ਸਾਰਾ ਹੀ। ਦੇਖੋ ਸਮਾਨ, ਦੇਖੋ ਕਿੱਦਾਂ ਇਕੱਠਾ ਕੀਤਾ।
ਅੱਛਾ, ਉੱਪਰੋਂ ਉੱਪਰੋਂ ਜਿਹੜੀ ਬਾਰਿਸ਼ ਹੋ ਰਹੀ ਨਾ,
ਇੱਥੇ ਇੰਨਾ ਇੰਨਾ ਪਾਣੀ ਆ ਜਾਂਦਾ ਹੈ ਜੀ।
ਪਾਣੀ ਆਂਦਾ।
ਇੱਥੇ ਇੰਨਾ ਇੰਨਾ ਆ ਜਾਂਦਾ ਜੀ, ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਇੱਥੇ ਪਾਣੀ ਆ ਜਾਂਦਾ ਆ ਅੰਦਰਾਂ ਦੇ ਵਿੱਚ। ਇੱਥੇ
ਸਮਾਨ ਤਾਂ ਇਕੱਠਾ ਕੀਤਾ।
ਚਾਰ ਚਾਰ ਫੁੱਟ ਆ ਜਾਂਦਾ ਜੀ ਪਾਣੀ ਇੱਥੇ ਅੰਦਰਾਂ ਦੇ ਵਿੱਚ।
ਜੀ ਜੀ ਚਲੋ ਆਪਾਂ ਹੁਣ ਪ੍ਰਸ਼ਾਸਨ ਨੂੰ, ਹਾਂਜੀ, ਮੁਆਵਜ਼ਾ ਕੋਈ ਨਹੀਂ, ਸੁਣਵਾਈ ਕੋਈ ਨਹੀਂ, ਰਾਹਤ ਕਾਰਜ ਕੋਈ ਨਹੀਂ।
ਸੁਣਾਈ ਕੋਈ ਨਹੀਂ ਕਰਦਾ।
ਔਰ ਜੇ ਇੱਧਰ ਪਾਣੀ ਆ ਗਿਆ, ਇਹਨਾਂ ਨੂੰ ਇਵੈਕਿਊਏਟ ਕਿਵੇਂ ਕਰਨਾ? ਕੋਈ ਪਰ- ਅੱਛਾ, ਹੁਣ ਕੋਈ ਆਇਆ ਜੀ ਸਾਰ ਲੈਣ?
ਕੋਈ ਵੀ ਨਹੀਂ ਆਇਆ ਜੀ।
ਅੱਜ ਦੇ ਦਿਨ
ਕੋਈ ਵੀ ਨਹੀਂ ਆਇਆ।
ਤਾਂ ਇਹ ਫਿਰ ਕਿਉਂ ਨਾ ਨੌਜਵਾਨ ਕਹਿਣ ਕਿ ਅਸੀਂ ਪਰ ਆਹ ਦੇਖੀ, ਦਿਖਾਈ ਵੀ ਜੇ ਕਿੰਨਾ ਕੂੜਾ ਕਰਕਟ ਕਿੰਨਾ।
ਵੀਡੀਓ ਅਸੀਂ ਤੁਹਾਨੂੰ ਉਹ ਵੀ ਦਿੰਨੇ ਆ। ਪਹਿਲਾਂ ਬਹੁਤ ਬੂਟੀ ਆਈ ਆ, ਕਿੰਨਾ ਕੁਛ ਆਇਆ, ਮੁੰਡਿਆਂ ਨੇ ਆਪੇ ਕੀਤਾ, ਕੋਈ ਨਹੀਂ ਆਇਆ ਜੀ।
ਅੱਛਾ, ਜੇ ਉਹ ਨਾ ਮੁੰਡੇ ਉਹਨੂੰ ਸਾਫ਼ ਕਰਦੇ
ਹੁਣ ਤੱਕ ਜੀ ਘਰਾਂ 'ਚ ਪਾਣੀ ਵੜ ਜਾਣਾ ਸੀ।
ਸਾਰੇ ਵੜ ਜਾਣਾ ਸੀ ਭਾਜੀ, ਸਾਰੇ ਘਰ ਭਰ ਜਾਣੇ ਸੀ।
ਹੁਣ ਭਰਨਾ ਸ਼ੁਰੂ ਹੋ ਹੀ ਜਾਣਾ ਹੈ, ਦੇਖ ਲਓ ਹੁਣ ਭਰਨਾ ਸ਼ੁਰੂ ਜਦੋਂ ਇੱਥੇ ਪਾਣੀ ਆਇਆ।
ਚੱਕਿਆ ਹੋਇਆ ਸਮਾਨ ਘਰ ਦਾ ਇਸੇ ਕਰਕੇ। ਦੇਖੋ ਤੁਸੀਂ ਇੱਕ ਵਾਰੀ ਜਾ ਕੇ
ਦੇਖ ਲਓ ਇਹਨਾਂ ਦਾ ਘਰ ਦੇਖੋ ਜੀ।
ਆ ਜਾਓ, ਆ ਜਾਓ।
ਜਿਹੜੇ ਆ ਘਰ ਆ, ਇਹਨਾਂ ਨੇ ਡੁੱਬੇ ਹੁੰਦੇ ਆ।
ਮੈਡਮ, ਮਾਈਕ ਤੇ ਕਰ ਦਿਓ, ਮਾਈਕ ਤੇ ਕਰ ਦਿਓ।
ਪਾਣੀ ਅੰਦਰ ਚਲੇ ਜਾਂਦਾ।
ਤਾਂ ਇਹ ਤਕਲੀਫ ਹੈ, ਇਹ ਇੱਕ ਡਰ ਵੀ ਹੈ ਆਫਤ ਦਾ, ਕਿਤੇ ਪਾਣੀ ਹੋਰ ਤੇਜ਼ੀ ਨਾਲ ਨਾ ਆ ਜਾਵੇ। ਇੱਕ ਤਕਲੀਫ ਹੈ, ਡਰ ਹੈ। ਔਰ ਇਹਨਾਂ ਗਲੀਆਂ 'ਚ ਮੈਨੂੰ ਲੱਗਦਾ ਕਦੀ ਲੀਡਰ ਬਣੇ ਵੀ ਨਹੀਂ ਹੋਣੇ।
ਕਦੇ ਵੀ ਨਹੀਂ।
ਕਦੇ ਵੀ ਨਹੀਂ ਬਣੇ ਹੋਣੇ ਨਾ।
ਕਦੇ ਵੀ ਨਹੀਂ ਭਾਜੀ। ਭਾਜੀ, ਇੱਥੇ ਜਾਣੀ ਕਿ ਤਿੰਨ ਤਿੰਨ ਫੁੱਟ ਇੱਥੇ ਅੰਦਰ ਪਾਣੀ ਹੁੰਦਾ ਜੀ। ਆ ਕਮਰਿਆਂ ਦੇ ਵਿੱਚ ਸਾਰੇ ਪਾਣੀ ਫਿਰਦਾ ਹੁੰਦਾ, ਤਿੰਨ ਤਿੰਨ ਫੁੱਟ ਇੱਥੇ ਅੰਦਰਾਂ 'ਚ ਪਾਣੀ।
ਸਾਰੇ ਚੱਕੇ ਹੋਇਆ, ਸਾਰਾ ਸਮਾਨ ਚੱਕਿਆ ਆ ਜੀ।
ਔਰ ਇੱਕ ਇੱਕ ਹੋਰ ਬੇਨਤੀ ਕਰ ਦਵਾਂ, ਇਹ ਲੋਕ ਸਾਰੇ ਦਰਮਿਆਨੇ ਪਰਿਵਾਰ ਵਾਲੇ ਆ। ਇੱਕ ਵਾਰੀ ਸਮਾਨ ਖਰਾਬ ਹੋ ਗਿਆ, ਮੁੜ ਕੇ ਬਣਨਾ ਬਹੁਤ ਔਖਾ।
ਭਾਜੀ, ਔਖਾ, ਬਹੁਤ ਔਖਾ।
ਖਰਾਬ ਹੋ ਜਾਂਦੇ, ਬਿੱਡਾਂ ਦੇ ਪਾਉਣ ਵਾਲਾ ਕੋਈ ਨਹੀਂ ਰਹਿੰਦਾ, ਨਿਆਣੇ ਬਿਮਾਰ ਪੈ ਜਾਂਦੇ ਮੰਜਿਆਂ ਤੇ, ਕਿੱਧਰ ਨੂੰ ਜਾਣਾ ਸੀ? ਕੋਈ ਸੁਣਦਾ ਨਹੀਂ।
ਦਿਖਾਈ ਜਰਾ ਤਰੇੜਾ ਵੀ ਦਿਖਾਈ।
ਸਾਰੇ ਸਾਡੇ ਆਹ ਜੋ ਹਿੱਲੇ ਹੋਏ ਨਾ, ਇੰਨੇ ਇੰਨਾ ਪਾਣੀ
ਨਹੀਂ ਭਾਜੀ, ਚ ਆਇਆ ਨਾ, ਉਦੋਂ ਵੀ ਬਹੁਤ ਨੁਕਸਾਨ ਹੋਇਆ।
ਸਾਰੇ ਪਾਣੀ ਨਾਲ ਹੀ ਹੋਏ
ਉਸ ਤੋਂ ਬਾਅਦ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਨਹੀਂ ਜੀ, ਦੋ ਹਜ਼ਾਰ ਤੇਰਾਂ ਤੋਂ
ਮਾਨ ਉਦੋਂ ਤਾਂ ਕਹਿੰਦੇ ਸੀ ਮੈਂ ਵੋਟਾਂ ਪਾ ਕੇ ਤੁਹਾਨੂੰ ਸਾਰਾ ਕੁਝ ਕਰਾਂਗੇ। ਵੋਟਾਂ ਲੈਣ ਆਇਆ, ਹੁਣ ਮਰ ਗਿਆ ਉਹ। ਹੁਣ ਕਿੱਥੇ ਚਲੇ ਗਿਆ ਉਹ?
ਨਹੀਂ ਲੋਕਲ ਦੇਖੋ, ਜਿਹੜੇ ਕੁਰਸੀਆਂ ਤੇ ਬਹਿ ਕੇ ਮੋਟੀ ਮੋਟੀ ਤਨਖਾਹ ਲੈਂਦੇ ਆ ਹਨਾ, ਉਹ ਉਹ ਕਿਉਂ ਨਹੀਂ ਉਹ ਬੜੇ, ਉਹਨਾਂ ਨੇ ਕਿਉਂ ਨਹੀਂ ਆਪਣਾ
ਹੁਣ ਕਿੱਥੇ ਚਲੇ ਗਿਆ? ਜਹਾਜ਼ 'ਚ ਆਪ ਘੁੰਮਦਾ, ਜਿਹੜਾ ਦੁ- ਦੁਨੀਆ ਮਰੀ ਜਾਂਦੀ ਆ, ਮਰੀ ਜਾਂਦੀ ਆ, ਉਹਨੂੰ
ਇਹ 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 ਧਿਆਨ ਨਹੀਂ। ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਦੇਖੋ, ਆਪ ਤੰਗੀ ਚ ਨੇ, ਫਿਰ ਵੀ ਕਹਿੰਦੇ ਕਿ ਚਾਹ ਪਿਲਾਈਏ। ਇਹੀ ਸਾਡਾ ਪੰਜਾਬ ਹੈ।
ਇਹੀ ਪੰਜਾਬ ਹੈ, ਆਪ ਤੰਗੀ ਚ ਨੇ, ਆਪ ਘਰ ਚ ਤਰੇੜਾਂ ਆ ਗਈਆਂ, ਆਪ ਤੰਗੀ ਚ ਨੇ, ਆਪ ਘਰ ਚ ਤਰੇੜਾਂ ਆਈਆਂ ਪਈਆਂ, ਤਾਂ ਵੀ ਕਹਿੰਦੇ ਕਿ ਚਾਹ ਪੀਤੇ ਬਿਨਾਂ ਨਹੀਂ ਜਾਣਾ। ਇਹੀ ਪੰਜਾਬ ਹੈ, ਇਹ ਸਾਡਾ ਬਘੌਰਾ ਪਿੰਡ ਹੈ।
ਉਹ ਦੇਖੋ ਜੀ, ਦੇ ਲਓ ਪੁਲ ਦੇ ਉੱਤੇ ਜੀ, ਆਜੋ ਆਜੋ ਆਜੋ।
ਓ ਓਏ ਹੋਏ ਹੋਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਲੋ ਆ ਜੀ, ਕਿੱਦਾਂ ਸਮਾਨ ਚੱਕਿਆ ਆ ਸਮਾਨ ਸਵੇਰ ਦੇ ਲੱਗੇ ਚੱਕਣ। ਦੇਖ ਲਓ ਕਿੰਨਾ ਸਾਡਾ ਬੁਰਾ ਹਾਲ ਹੈ ਤੇ ਕੋਈ ਨਹੀਂ ਸਾਡੀ ਸੁਣਦਾ ਆ ਕੇ।
ਆਹ ਤਾਂ ਯਾਰ ਕੋਈ ਬੱਚਾ ਸਲਿੱਪ ਕਰਕੇ ਡਿੱਗ ਜਾਵੇ
ਮੈਂ ਕਿਹਾ ਜੀ ਗਰੀਬ ਬੰਦੇ ਆ, ਕਿੰਨਾ ਕੁ ਅਸੀਂ ਕਰ ਲਈਏ ਸਵੇਰ ਦੇ ਸਾਡੇ।
ਉਹ ਤੁਹਾਡੀ ਨੂੰ। ਓਏ ਹੋਏ ਹੋਏ, ਉਧਰ ਦਿਖਾ ਓਏ,
ਦੇਖੋ ਸਾਡਾ ਕਿੰਨਾ ਬੁਰਾ ਹਾਲ ਹੈ, ਕੋਈ ਪ੍ਰਸ਼ਾਸਨ ਦਾ ਨਹੀਂ ਆਂਦਾ, ਕੋਈ ਕੁਛ ਨਹੀਂ ਸੁਣਦਾ।
ਆਹ ਦੇਖ ਤਾਂ ਬੂਟੀ ਕਿੰਨੀ ਆਈ ਆ।
ਆ ਮਹਾਰਾਜ ਸਵੇਰ ਦੇ ਅਸੀਂ ਉਹ ਦੇਖੋ ਬਾਂਸ ਪਏ, ਉਹ ਦੇਖੋ ਪ੍ਰੂਫ
ਓਏ ਹੋਏ ਹੋਏ,
ਆਹ ਸਵੇਰ ਦੇ ਬਾਂਸ ਪਏ ਇਹਨਾਂ ਨਾਲ ਕੱਢਦੇ ਪਏ, ਵੱਢਦੇ ਪਏ, ਬੂਟੀ
ਤੁਹਾਡੇ ਸਾਹਮਣੇ ਪਏ ਆ ਮਹਾਰਾਜ।
ਆਹ ਬਜ਼ੁਰਗ ਦੇਖੋ,
ਲੱਗੇ ਹੋਏ ਆ। ਆਹ ਦੇਖੋ
ਸਵੇਰ ਦੇ ਅਸੀਂ ਲੱਗੇ।
ਆ ਆ ਆ ਖਤਰਾ,
ਤੁਹਾਡੇ ਸਾਹਮਣੇ।
ਆ ਸਟਾਰਟ ਹੋ ਚੁੱਕਿਆ ਆ, ਆ ਸਟਾਰਟ
ਆ ਖਤਰਾ
ਆਹ ਦੇਖੋ, ਆ ਪੁਲ ਦੇ
ਹੋ ਚੁੱਕਿਆ ਆ।
ਦੇਖੋ,
ਪੁਲ ਦੇ ਉੱਪਰ ਦੀ ਪਾਣੀ ਆਉਣ ਲੱਗ ਪਿਆ, ਕਿੱਧਰ ਨੂੰ ਜਾਵਾਂਗੇ ਅਸੀਂ ਹੋਰ ਥੋੜੇ।
ਆ ਆ ਠਰੂ ਠਰੂ ਵੀ ਕਰਦਾ ਵਿਚਾਰਾ।
ਹਾਂਜੀ, ਠੰਡ ਲੱਗਦੀ ਮਹਾਰਾਜ, ਸਵੇਰ ਦੇ ਗਿੱਲੇ ਹੋਏ ਪਏ ਆ ਜੀ, ਲੱਤਾਂ ਦੇ ਆ ਕੀੜੀਆਂ ਲੜ ਲੜ ਸਾਡਾ ਬੁਰਾ ਹਾਲ ਹੋ ਗਿਆ।
ਹਾਂ,
ਦੇਖੋ ਪਾਣੀ ਪਾਣੀ ਹੋਇਆ ਪਿਆ।
ਆ ਲੈ, ਆ ਆ ਦਿਖਾਈ ਹੈ,
ਆਹ
ਹਾਂਜੀ,
ਇਹ ਡੂੰਘਾ ਕਿੰਨਾ
ਆਹ ਦੇਖੋ, ਇੱਧਰ ਦੇਖੋ ਭਾਜੀ, ਇੱਧਰ ਆ ਦੇਖੋ, ਸਫਾਈ ਨਹੀਂ ਹੋਈ।
ਘੱਟੋ ਘੱਟ ਮੇਰੇ ਨਾਲੋਂ ਜ਼ਿਆਦਾ ਡੂੰਘਾ ਆ ਜੀ।
ਆਹ ਦੇਖੋ, ਇੱਧਰ ਆ ਕੇ ਦੇਖੋ, ਅੱਗੇ ਆ ਕੇ, ਅੱਗੇ ਆ ਕੇ ਦੇਖੋ, ਤਿੰਨ ਮਹੀਨੇ ਹੋ ਗਏ ਕਹਿੰਦਿਆਂ ਨੂੰ।
ਭਾਜੀ, ਸਾਨੂੰ ਦੋ ਮਹੀਨੇ ਹੋ ਗਏ ਕਹਿੰਦੇ ਨੂੰ ਸਫਾਈ ਕਰਾ ਦਿਓ, ਸਫਾਈ ਕਰਾ ਦਿਓ, ਕਿਸੇ ਨੇ ਸਫਾਈ ਨਹੀਂ ਕਰਵਾਈ।
ਆਹ ਦੇਖੋ ਇੱਧਰ ਦੀ,
ਆ ਹਾਲਾਤ ਦੇਖੋ। ਆ ਗੱਲ ਕਰਕੇ ਪਿੱਛੇ ਜੇ ਆ ਤੁਸੀਂ ਹਾਲਾਤ ਦੇਖੋ
ਆਹ ਇੱਥੋਂ ਮਾੜਾ
ਕੋਈ ਇਹ ਦੇਖੋ, ਆਹ ਦੇਖੋ ਹੁਣ ਕਿੰਨਾ ਅਸੀਂ ਆਪ ਕੀਤਾ ਇਹ ਪਾਣੀ।
ਆਹ ਦੇਖੋ, ਸਫਾਈ ਨਹੀਂ ਹੋਈ। ਆਹ ਸਫਾਈ ਨਹੀਂ ਹੋਈ, ਅਸੀਂ ਆਪ ਸਫਾਈ ਕੀਤੀ ਸਾਰਿਆਂ ਨੇ ਇਹ।
ਯਾਰ, ਇਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਏਦਾਂ ਤੁਸੀਂ ਰਹੀ ਕਿੱਦਾਂ ਜਾਂਦੇ ਆ?
ਦਿਖਾਣਾ ਦਿਖਾਣਾ
ਭਾਜੀ ਕਿਆ ਕਰੀਏ ਹੁਣ, ਮਜਬੂਰੀ।
ਕਿਆ ਕਰੀਏ ਹੁਣ ਸੂਰੀ ਸਾਹਿਬ ਜੀ, ਮਜਬੂਰੀ ਹੁਣ ਘਰ ਛੱਡ ਕੇ ਕਿੱਥੇ ਚੱਲ ਜਾਈਏ, ਘਰ ਛੱਡ ਕੇ ਕਿੱਥੇ ਚੱਲ ਜਾਈਏ?
ਕਿੱਥੇ ਪਹਿਲਾਂ ਵੀ ਦੱਸੋ ਤੁਸੀਂ ਵੀ ਜਾਣਾ ਆਪਾਂ ਕਿੱਥੇ ਆ? ਉਹ ਸਾਨੂੰ ਹਰੇਕ ਹਾਲਾਤ ਨਾਲ ਸਾਹਮਣਾ ਸਾਨੂੰ ਕਰਨਾ ਪੈਂਦਾ। ਸਾਡੇ ਕਿੰਨੀ ਵਾਰੀ ਪਾਣੀ ਆਇਆ, ਇਹਨਾਂ ਨੇ ਕੁਝ ਨਹੀਂ ਕੀਤਾ, ਇੱਕ ਵਾਰੀ ਨਹੀਂ ਆਇਆ ਇਹ।
ਆਹ ਦੇਖੋ, ਉਹਨਾਂ ਦਾ ਪਿਛਲੀ ਵਾਰੀ ਆਇਆ, ਇਹਨਾਂ ਦਾ ਮਕਾਨ ਡਿੱਗ ਗਿਆ ਇਹਨਾਂ ਦਾ। ਕੋ ਅੰਦਰ ਆ ਕੇ ਦੇਖੋ, ਬਾਲੇ ਬੁੱਲੇ ਵੀ ਸਾਰੇ ਡਿੱਗ ਗਏ ਇਹਨਾਂ ਦੇ।
ਮੈਂ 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 ਕਰਦਾ ਵਿਜੇ, ਆ ਦਿਖਾ ਕਿੰਨਾ ਕਿੰਨਾ ਪਾਣੀ ਆ, ਆ ਦਿਖਾ ਜਰਾ।
ਇਹ ਸਟਾਰਟਿੰਗ ਹੁਣ ਉੱਪਰੋਂ ਟੱਪਣ ਲੱਗ ਗਿਆ।
ਆ ਪਾਣੀ ਤੁਸੀਂ ਦੇਖੋ, ਇਹ ਪੁੱਲ ਦੇ ਉੱਤੇ ਆ, ਜਿਹੜੀ ਪੁਲੀ ਜਿਹੀ ਆ, ਪੁਲੀ ਦੇ ਉੱਤੇ ਪਾਣੀ ਆ ਜਿਹੜਾ ਉਹ ਗਿੱਟਿਆਂ ਗਿੱਟਿਆਂ ਤੱਕ ਆ ਗਿਆ। ਤੇ ਇਧਰਲੇ ਪਾਸੇ ਹਾਲਾਤ ਦਿਖਾਓ। ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਇਹੀ ਸੁਣੀ ਜਾਂਦੇ ਆ ਕਿ ਕੈਲੀਫੋਰਨੀਆ ਬਣਾ ਦੇਣਾ, ਕੈਲੀਫੋਰਨੀਆ 'ਚ ਆਹ ਹਾਲ ਨੇ, ਪੈਰਿਸ 'ਚ ਆਹ ਹਾਲ ਨੇ। ਆਹ ਤੁਸੀਂ ਦੇਖੋ, ਇਹ ਲੋਕ ਜ਼ਿੰਦਗੀ ਤੇ ਮੌਤ ਦੀ ਲੜਾਈ ਕੀ ਹੁੰਦੀ ਆ ਇੱਥੇ ਆ ਕੇ ਪਤਾ ਲੱਗਦਾ। ਤਕਲੀਫ ਕੱਲੇ ਕੱਲੇ ਨੂੰ ਆ ਜੀ।
ਆ ਗੱਲ ਸੁਣੋ ਜੀ।
ਇੱਕ ਮਿੰਟ
ਆ ਸੁਣਾਇਆ ਮੜਾ, ਬੋਲਿਓ ਜੀ, ਬੋਲਿਓ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਦੇਖ ਰਹੇ ਹੋ ਜੀ ਸਾਡੇ ਪਿੰਡ ਦੇ ਹਾਲਾਤ ਕਿੰਨੇ ਮਾੜੇ ਆ, ਠੀਕ ਆ ਜੀ।
ਜੀ ਜੀ
ਹਰ ਵਾਰ ਪਾਣੀ ਆਂਦਾ, ਹਰ ਵਾਰ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਕਰੀਦੀ ਆ ਕਿ ਦੇਖੋ ਕਾਗਜ਼ਾਂ ਦੇ ਵਿੱਚ ਸਾਡੀ ਬੇਈ ਪੱਕੀ ਹੋਈ ਹੋ ਆ, ਤੁਸੀਂ ਸਾਨੂੰ ਰਿਸੀਵਿੰਗ ਲਾਈਨ ਪਾ ਕੇ ਸਾਡੀ ਬੇਈ ਪੱਕੀ ਕਰਾ ਦਿਓ, ਠੀਕ ਆ ਨਾ। ਸਾਡੇ ਘਰਾਂ ਦੇ ਵਿੱਚੋਂ ਹੀ ਸਾਡਾ ਕਰਾ ਦਿਓ, ਠੀਕ ਆ। ਕੋਈ ਨਹੀਂ ਪੈ ਪਵਾ, ਅਸੀਂ ਖੁਦ ਵੀ ਨਾਲ ਹੈਲਪ ਕਰਨ ਨੂੰ ਤਿਆਰ ਆ ਪਿੰਡ ਦੇ ਵਿੱਚ ਪੈਸਾ ਲਾਉਣ ਨੂੰ, ਠੀਕ ਆ ਜੀ। ਹੁਣ ਸਵੇਰ ਦੇ ਸਾਡੇ ਬੰਦੇ ਘਰਾਂ ਦੇ ਵਿੱਚ ਲੱਗੇ ਹੋਏ ਆ ਕੰਮ ਕਰਨ, ਠੀਕ ਆ ਜੀ।
ਕੋਈ ਰਿਸ਼ਤੇਦਾਰ ਆਉਂਦਾ, ਉਹ ਵੀ ਦੇਖਦਾ ਵੀ ਕਿਆ ਹੁੰਦਾ ਹੈ।
ਰੋਟੀ ਨਹੀਂ ਕਿਸੇ ਨੇ ਘਰਾਂ ਦੇ ਵਿੱਚ ਪੱਕੀ ਨਾ ਖਾਧੀ ਹੈ ਨਾ, ਇੰਨੀ ਟੈਨਸ਼ਨ ਪਈ ਹੋਈ ਹੈ ਨਾ। ਇਹਨਾਂ ਨਾਲ ਅਸੀਂ ਖਰਚ ਘਰਾਂ ਦੇ ਉੱਤੇ ਕਰੀਦਾ, ਫੇਰ ਸਾਨੂੰ ਇਹ ਟੈਨਸ਼ਨ ਆ ਕਿ ਸਾਨੂੰ ਰਹਿਣਾ ਇਹਦੇ ਵਿੱਚ ਨਸੀਬ ਹੋਊਗਾ।
ਜੀ।
ਇੰਨੇ ਹਾਲਾਤ ਖਰਾਬ ਆ ਘਰਾਂ ਦੇ ਵਿੱਚ ਹੋਏ ਆ।
ਮੈਂ ਤਾਂ ਮਾਤਾ ਜੀ ਉਹੀ ਗੱਲ ਕਰਦਾ, ਜਦੋਂ ਹੁਣ ਆਹ ਹਾਲਾਤ ਦੇਖਦਾ, ਕਿ ਤੁਸੀਂ ਰਹੀ ਕਿੱਦਾਂ ਜਾਂਦੇ ਆ, ਇਹ ਜ਼ਿੰਦਗੀ ਨਾਲ ਸਮਝੌਤਾ ਆ।
ਉਹੀ ਤਾਂ ਗੱਲ, ਜ਼ਿਆਦਾ। ਹਾਂਜੀ, ਕਿੰਨਾ ਔਖਾ ਸੀ, ਜਾਈਏ ਕਿੱਥੇ ਨੂੰ?
ਸੁੱਤਿਆਂ
ਹਾਂਜੀ, ਸੁੱਤਿਆਂ ਪਿਆਂ ਨੂੰ ਆ ਕੇ ਸਾਨੂੰ ਪਾਣੀ ਦੱਬਦਾ ਹਰ ਵਾਰ। ਹਾਂਜੀ।
ਨਹੀਂ ਦੇਖੋ ਮਾਤਾ ਜੀ, ਗੱਲ ਪਤਾ ਕੀ ਹੈ, ਜੋ ਸਰਕਾਰ ਹੈ, ਜੋ ਪ੍ਰਸ਼ਾਸਨ ਹੈ, ਦੋ ਹਜ਼ਾਰ ਤੇਈ ਚ ਜੋ ਹਾਲਾਤ ਬਣੇ ਸੀ, ਜੇ ਉਦੋਂ ਤੋਂ ਹੀ ਪ੍ਰਬੰਧ ਕਰਨਾ ਸ਼ੁਰੂ ਕਰਦੇ, ਹੁਣ ਨੂੰ ਪ੍ਰਬੰਧ ਪੁਖਤਾ ਹੋ ਜਾਣੇ ਸੀ। ਇਹ ਅਣਗਹਿਲੀਆਂ ਕਰਦੇ, ਕੁਤਾਹੀਆਂ ਕਰਦੇ, ਤਾਂ ਭੁਗਤਣਾ ਪੈਂਦਾ।
ਹਾਂਜੀ, ਭੁਗ ਉਹ ਗਰੀਬਾਂ ਨੂੰ ਭੁਗਤਣਾ ਪੈਂਦਾ ਹੈ ਨਾ।
ਹੁਣ ਰਾਤ ਨੂੰ ਪਤਾ ਨਹੀਂ ਕੀ ਹਾਲ ਹੋਣਾ ਸਾਡਾ, ਕੀ ਨਹੀਂ ਹੋਣਾ।
ਦੇਖੋ ਮਾਤਾ, ਇੱਕ ਭੈਣੇ, ਇੱਕ ਗੱਲ ਤਾਂ ਹੋਰ ਲੋਕ ਵੀ ਕਹਿੰਦੇ ਆ, ਕਹਿੰਦੇ ਕਿ ਜਿਹੜੇ ਇਹ ਕਈ ਨਾ ਵੱਡੇ ਸਿਰਾਂ ਵਾਲੇ ਆ, ਇਹ ਹੁਣ ਕੁਰਸੀਆਂ ਤੇ ਬੈਠੇ, ਇਹਨਾਂ ਦਾ ਕਮਾਈ ਦਾ ਦਿਨ ਆ ਗਏ। ਮਰਨਾ ਅਸੀਂ ਆ, ਮਰਨਾ ਅਸੀਂ ਤੁਸੀਂ ਆ, ਇਹਨਾਂ ਨੇ ਕਮਾਈਆਂ ਕਰਨੀਆਂ।
ਪੈਸਾ ਉਹਨਾਂ ਨੇ ਖਾ ਲੈਣਾ ਵਾ ਮਗਾ ਮਗਾ ਕੇ।
ਪਾਣੀ ਸਾਰਾ ਬੰਦ ਕਰਕੇ ਪਿੰਡ ਦਾ।
ਹੈਲੀਕਾਪਟਰ ਛੱਡਿਆ, ਬੰਦੇ ਚੱਕਣੇ ਆ, ਹੁਣ ਮਰ ਗਿਆ, ਹੁਣ ਕਿੱਥੇ ਚਲੇ ਗਿਆ ਉਹ? ਹੁਣ ਕਿੱਥੇ ਚਲੇ ਗਿਆ ਹੁਣ?
ਇੱਕ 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 ਹੈਲੀਕਾਪਟਰ ਨਾਲ ਪੂਰਾ ਪੰਜਾਬ ਕਿੱਦਾਂ ਕਵਰ ਕਰਨਾ?
ਉਹ ਆਪਣਾ ਨਹੀਂ ਸਰਦਾ, ਉਹਦਾ ਢਿੱਡ ਭਰਦਾ ਨਹੀਂ ਉਹਦਾ ਭਗਵੰਤ ਮਾਨ ਦਾ।
ਆ ਜੇਵੀਸੀ ਦਾ ਜੇਵੀਸੀ ਦਾ ਕੰਮ ਸੀਗਾ, ਜਿਹੜੇ ਦਸ ਦਸ ਬੰਦੇ ਨੇ ਵਿੱਚ ਲਾ ਕੇ ਪਾਣੀ ਦੇ ਵਿੱਚੋਂ ਆਪਣਾ ਗੰਦ ਕੱਢਿਆ ਤਾਂ ਪਾਣੀ ਚੱਲਦਾ ਕੀਤਾ ਆ।
ਇਹ ਤਕਲੀਫ ਹੈ ਜੀ। ਜੀ ਚਲੋ ਅਸੀਂ ਦੂਜੇ ਪਾਸੇ ਵੀ ਜੇਸੀਬੀ ਚੱਲਦੀ ਪਈ, ਉਧਰਲੇ ਪਾਸੇ ਵੀ ਦਿਖਾਣਾ ਚੱਲ
ਤੁਸੀਂ ਸਵੇਰ ਦੀ ਆਡੀਓ ਦੇਖ ਲਿਓ।
ਅਸੀਂ ਤਾਂ ਹਾਲਾਤਾਂ 'ਚ ਬੈਠੇ ਆ, ਉਹ ਮੌਜ ਕਰਦਾ, ਦਾਰੂ ਪੀ ਕੇ ਬੈਠਾ ਉਹ ਕੁਝ ਕਰਦਾ।
ਕੇ। ਚਲੋ ਇਹ ਇਹ ਸਭ ਹੀ ਖੜ ਜਾ ਇੱਕ ਮਿੰਟ। ਇਹ ਤਕਲੀਫ ਹੈ ਆ ਨਿੱਕੇ ਨਿੱਕੇ ਬੱਚੇ, ਮੈਨੂੰ ਤਾਂ ਇਹ ਡਰ ਸਤਾਉਂਦਾ
ਆਹ ਦੇਖੋ, ਪਿਛਲੇ ਸਾਲ ਪਾਣੀ ਆਇਆ ਸੀ, ਇਹਨਾਂ ਦੇ ਮਕਾਨ ਵੀ ਅੰਦਰੋਂ ਸਾਰੇ ਡਿੱਗੇ ਹਾਲੇ ਤੱਕ। ਆਹ ਅੰਦਰ ਆ ਕੇ ਦੇਖੋ ਤੁਸੀਂ, ਆਹ ਦੇਖਿਓ ਭਾਜੀ, ਆਜੋ ਅੰਦਰ ਆਜੋ, ਆਹ ਦੇਖੋ, ਆਜੋ ਆਜੋ। ਪਿਛਲੇ ਕੋਈ ਪਿਛਲੇ ਸਾਲ ਲੇਖੇ ਲੈ ਗਏ, ਕਹਿੰਦੇ ਜੀ ਤੁਹਾਡੀ ਹੈਲਪ ਕਰੇਗੀ ਇਹ ਸਰਕਾਰ, ਕੋਈ ਹੈਲਪ ਕੁਛ ਵੀ ਨਹੀਂ ਮਿਲਿਆ ਜੀ।
ਆ। ਤੁਹਾਨੂੰ ਪੂਰੀ ਡਿਟੇਲ 'ਚ ਕੋਈ ਮੁਆਵਜ਼ਾ ਮਿਲਿਆ
ਲੇਖੇ ਲੈ ਗਏ। ਆ ਪਿਛਲੇ ਸਾਲ ਪਾਣੀ ਆਇਆ, ਆਹ ਦੇਖੋ ਮਕਾਨ ਇਹਨਾਂ ਦੇ ਅੰਦਰ ਡੁੱਬੇ ਹੋਏ।
ਦਿਖਾ ਇੱਕ ਹੁਣ ਕੈਮਰਾ
ਆਹ ਦੇਖੋ ਅੰਦਰ ਆ ਕੇ ਦੇਖੋ, ਆਹ ਆਹ ਕਮਰੇ ਡਿੱਗੇ ਸੀ ਇਹਨਾਂ ਦੇ।
ਆ ਖਾਲੀ ਕੀਤੇ ਸਮਾਨ ਦੇਖੋ ਸਾਡਾ, ਸਮਾਨ ਸਾਰੇ ਚੱਕਿਆ
ਆ, ਅੰਦਰ ਕੋਈ ਸਮਾਨ ਹੈ ਨਹੀਂ, ਘਰੇ ਹੀ ਖਾਲੀ ਹੋਇਆ ਪਿਆ।
ਹਾਂਜੀ, ਆ ਸਮਾਨ ਦੇਖ ਲਓ ਜੀ, ਅੰਦਰ ਚੋਂਦੇ ਆ ਸਾਡੇ।
ਤੇ ਹੁਣ ਰਹਿੰਦੇ ਕਿੱਥੇ ਆ?
ਰਹਿਣਾ ਹੁਣ ਇੱਧਰ ਰਹਿੰਦੇ ਆ, ਆਪਣੇ ਭੈਣ ਭਾਈ ਕੋਲ ਰਹਿਣਾ ਆ, ਹੁਣ ਕਿੱਥੇ ਰਹਿਣਾ ਭਾਜੀ? ਹੁਣ ਟਾਈਮ ਤਾਂ ਪਾਸ ਕਰਨਾ ਹੀ ਆ।
ਜੀ ਜੀ ਦੇਖੋ, ਟਾਈਮ ਪਾਸ ਮਸੀ ਬੜੀ ਮੁਸ਼ਕਿਲ ਨਾਲ ਟਾਈਮ ਪਾਸ ਹੀ ਆ ਕਹਿੰਦੇ, ਹੋਰ ਕਰਨਾ ਕੀ ਹੈ। ਤਾਂ ਇਹ ਨਲਾਇਕੀਆਂ,
ਆ ਦੇਖੋ ਜੋਕਾ ਕਿੱਦਾਂ,
ਇਹ ਨਲਾਇਕੀਆਂ, ਓਏ ਹੋਏ ਹੋਏ, ਆ ਆ ਦਿਖਾਈ ਜਰਾ ਓਏ ਮਾਤੇ ਕੋਣ ਪਾਸੇ ਹੋ ਆ ਆ ਇਹ ਜਦ ਨੌਜਵਾਨ ਸਫਾਈਆਂ ਕਰਦੇ ਆ, ਆ ਬਿਮਾਰੀਆਂ
ਆ ਦੇਖੋ ਕਿੱਦਾਂ।
ਬਿਮਾਰੀ ਦਾ ਘਰ ਹੈ।
ਆ ਚਿੰਬੜਦੀਆਂ ਇਹਨਾਂ ਨੌਜਵਾਨਾਂ ਨੂੰ। ਇਹ ਇਹ ਜਿਹੜੀਆਂ ਕੁਰਸੀ ਨੂੰ ਚਿੰਬੜੀਆਂ ਨਾ, ਉਹ ਲੋਕਾਂ ਨੂੰ ਚਿੰਬੜਨ ਲੱਗ ਪਈਆਂ ਹੁਣ।
ਜੀ।
ਉਹ ਲੋਕਾਂ ਨੂੰ ਹੁਣ ਚਿੰਬੜਨ ਲੱਗ ਪਈਆਂ ਜਿਹੜੀਆਂ ਕੁਰਸੀਆਂ ਨੂੰ ਚਿੰਬੜੀਆਂ।
ਆਹ ਲੈ ਲਓ ਸੂਰੀ ਸਾਹਿਬ, ਏਦਾਂ ਦਾ ਸਵੇਰ ਦਾ ਗੰਦ ਕੱਢਿਆ, ਕਿੰਨਾ ਕੁ ਕੱਢ ਲੈਣਾ ਗੰਦ।
ਬਹੁਤ ਸੀ ਜੀ, ਵੱਢ ਵੱਢ ਕੇ ਆ ਸਾਰੇ ਕੱਢੇ ਆ ਸਾਰੇ ਹੀ।
ਆਹ ਦੇਖੋ ਸਵੇਰ ਦਾ ਏਦਾਂ ਦੇ ਗੰਦ ਸਵੇਰ ਦੇ ਪਤਾ ਨਹੀਂ ਕਿੰਨੇ ਕ ਹਜ਼ਾਰਾਂ ਬੰਡਲ ਰੋੜਦੇ ਆ ਏਦਾਂ ਦੇ। ਹਾਂਜੀ
ਚਲੋ ਅਸੀਂ ਵੀ ਪ੍ਰਸ਼ਾਸਨ ਇੱਕ ਵਾਰੀ ਹੁਣ, ਕਿਉਂਕਿ ਵੈਸੇ ਤਾਂ ਦੇਖਦੇ ਹੀ ਆ, ਮੈਨੂੰ ਪੰਜ ਮਿੰਟ ਬਾਅਦ ਫੋਨ ਆਈ ਜਾਣਾ, ਨਾ ਕਰੋ ਯਾਰ, ਕੰਟਰੋਲ ਕਰੋ ਯਾਰ, ਕਰਦੇ ਪਏ ਆ ਯਾਰ, ਕੋਈ ਸਾਡੇ ਹੱਕ ਦੀ ਵੀ ਖਬਰ ਲਾ ਦਿਓ।
ਹਾਂਜੀ ਹਾਂਜੀ ਕੰਟਰੋਲ।
ਪਰ ਆਪਾਂ ਤਾਂ ਲੋਕਾਂ ਨਾਲ ਦੇ ਆ, ਜੋ ਤੁਸੀਂ ਭੁਗਤੇ ਅਸੀਂ ਭੁਗਤਣ ਨੂੰ ਤਿਆਰ ਆ, ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ।
ਪਰ ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਆ। ਆ ਦਿਖਾਈ ਯਾਰ ਵਿਜੇ, ਆ ਦੇਖੋ, ਆ ਕੰਧਾਂ ਕੱਚੀਆਂ ਹੋ ਚੁੱਕੀਆਂ, ਬਾਉਂਡਰੀਆਂ ਕੱਚੀਆਂ ਹੋ ਚੁੱਕੀਆਂ, ਇੱਕ ਛੋਟੀ ਜਿਹੀ ਮਿਸਟੇਕ ਔਰ ਵੱਡਾ ਨੁਕਸਾਨ ਹੋ ਜਾਣਾ। ਤੇ ਇਹ ਪਾਣੀ ਉਹ ਪੁਲੀ 'ਚ ਤੁਸੀਂ ਦੇਖਿਆ ਕਿਵੇਂ ਉੱਪਰ ਓਵਰਫਲੋ ਕਰ ਰਿਹਾ। ਤਾਂ ਇਹ ਭਗੌਰਾਂ ਦੇ ਹਾਲਾਤ ਨੇ।
ਔਰ ਜੇਕਰ ਛੇਤੀ ਕੰਮ ਦਰੁਸਤ ਨਹੀਂ ਹੋਇਆ ਤਾਂ ਆਫਤ ਜਿਹੜੀ ਉਹ ਵਧੇਗੀ।
ਆਹ ਦੇਖੋ, ਘਰਾਂ ਨੂੰ ਪਾਣੀ ਜਾਣਾ ਸ਼ੁਰੂ ਹੋ ਗਿਆ ਜੀ। ਆਹ ਪੈਪਾਂ ਰਾਹੀਂ ਅੰਦਰ ਜਾਣਾ ਹੁਣ।
ਕਾਕਾ ਓਏ,
ਆਹ ਦੇਖੋ ਜੀ, ਪੈਪਾਂ ਰਾਹੀਂ ਹੁਣ ਅੰਦਰ ਜਾਣਾ ਘਰਾਂ ਦੇ ਪਾਣੀ।
ਇਹੋ ਪਾਣੀ ਅੰਦਰ ਹੀ ਜਾਣਾ।
ਇਹ ਅੰਦਰ ਜਾਣਾ ਘਰਾਂ ਦੇ ਵਿੱਚ।
ਪਰ ਪ੍ਰਸ਼ਾਸਨ ਨੂੰ ਬੇਨਤੀ ਹੈ, ਮੁੜ ਕੇ ਅਪੀਲਾਂ ਕਰਨ ਨਾਲੋਂ ਕਿ ਕਿਸ਼ਤੀਆਂ ਮੰਗਾਓ, ਹੈਲੀਕਾਪਟਰ ਭੇਜੋ, ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਹੁਣ ਜਿਹੜੀਆਂ ਜੇਸੀਬੀ ਲਵਾ ਦਿਓ ਤਾਂ ਜੋ ਬੇਈਆਂ ਜਿਹੜੀਆਂ ਆ ਉਹਨਾਂ ਅੰਦਰ ਬਲੌਕੇਜ ਨਾ ਰਵੇ ਔਰ ਜਿਹੜਾ ਪਾਣੀ ਆ ਉਹ ਨਿਕਲਦਾ ਰਵੇ। ਜੇ ਪਾਣੀ ਨਹੀਂ ਨਿਕ ਔਰ ਸਪੀਡ ਦਿਖਾ ਜਰਾ ਪਾਣੀ ਦੀ ਸਪੀਡ, ਪਾਣੀ ਦੇ ਤੁਸੀਂ ਬਹਾਵ ਦੇਖੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ ਔਰ ਇਹ ਦਿੱਕਤ ਕਰੇਗੀ, ਇਹ ਪਰੇਸ਼ਾਨੀ ਕਰੇਗੀ। ਇਹ ਜਿਹੜੀ ਸਪੀਡ ਹੈ ਇਹ ਪਰੇਸ਼ਾਨ ਕਰੇਗੀ ਲੋਕਾਂ ਨੂੰ ਔਰ ਚਿੰਤਾ 'ਚ ਨੇ ਲੋਕ। ਚਿੰਤਾ ਸੱਚੀ ਵੀ ਹੈ, ਜਾਇਜ਼ ਵੀ ਹੈ। ਬੂਟੀ ਜਿਹੜੀ ਹੈ ਉਹ ਪਿੱਛੋਂ ਬਹੁਤ ਸਾਰਾ ਗੰਦਮੰਦ ਆ ਰਿਹਾ, ਜਿਹਦੇ ਕਰਕੇ ਬਲੌਕੇਜ ਹੋ ਸਕਦੀ ਹੈ। ਇਹਨਾਂ ਦੀ ਚਿੰਤਾ ਸੱਚੀ ਔਰ ਪ੍ਰਸ਼ਾਸਨ ਨੂੰ ਗੌਰ ਕਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।
ਆਜੋ ਭਾਜੀ ਚਾਹ ਬਣੀ।
ਨਹੀਂ।